ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗੁਰਦੁਆਰਾ ਬੰਗਲਾ ਸਾਹਿਬ ਕੱਲ੍ਹ ਬਹੁਤ ਹੀ ਮੰਦਭਾਗੀ ਘਟਨਾ ਪੇਸ਼ ਆਈ। ਪ੍ਰਬਲੀਨ ਕੌਰ, ਜਿਹੜਾ ਕਿ ਹੱਕ ਸੱਚ ਦਾ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਹੈੱਡ ਗ੍ਰੰਥੀ ਰਣਜੀਤ ਸਿੰਘ ਨੇ ਧਮਕੀਆਂ ਲਾਈਆਂ। ਅਜ ਦੀ ਵੀਡੀਓ ਦੇ ਵਿੱਚ ਅਸੀਂ ਸਾਰੀ ਤਫਸੀਲ ਦੇ ਬਾਰੇ ਜਾਣਾਂਗੇ ਕਿ ਪ੍ਰਬਲੀਨ ਕੌਰ ਨੂੰ ਹੈੱਡ ਗ੍ਰੰਥੀ ਨੇ ਧਮਕੀਆਂ ਕਿਉਂ ਲਾਈਆਂ, ਉਹਨਾਂ ਕੋਲੋਂ ਕੀ ਕਸੂਰ ਹੋਇਆ ਸੀਗਾ। ਸਾਰੀ ਤਫਸੀਲ ਅਸੀਂ ਉਹਨਾਂ ਦੇ ਮੂੰਹੋਂ ਜਾਣਾਂਗੇ। ਹੱਕ ਸੱਚ ਕੀ ਹੈ, ਕੌਣ ਹੱਕ ਤੇ ਹੈ, ਕੌਣ ਜਿਹੜਾ ਵਾ ਉਹ ਗਲਤ ਹੈਗਾ ਵਾ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਵੀਰੋ, ਵੀਡੀਓ ਨੂੰ ਧਿਆਨ ਨਾਲ ਦੇਖਿਓ ਔਰ ਕਮੈਂਟ ਦੇ ਵਿੱਚ ਲਾਜ਼ਮੀ ਦੱਸਿਆ ਜੇ ਕਿ ਪ੍ਰਬਲੀਨ ਕੌਰ ਦੇ ਨਾਲ ਜਿਹੜੀ ਘਟਨਾ ਪੇਸ਼ ਆਈ ਹੈ, ਉਹ ਕਿਸ ਹੱਦ ਤੱਕ ਸਹੀ ਹੈ ਜਾਂ ਜਿਹੜਾ ਹੈੱਡ ਗ੍ਰੰਥੀ ਹੈ ਉਹ ਸਹੀ ਹੈ ਜਾਂ ਗਲਤ ਹੈ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਨੂੰ ਇਹੀ ਕਹਿਣਾ ਚਾਹਾਂਗੀ ਕਿ ਗੁਰਦੁਆਰਾ ਤੁਹਾਡੇ ਇਕੱਲੇ ਦਾ ਨਹੀਂ ਹੈ। Gurdwara is not your personal property. ਉੱਪਰੋਂ ਤੁਸੀਂ ਮੈਨੂੰ ਬੋਲ ਰਹੇ ਹੋ ਕਿ ਤੂੰ ਜਾਣਦੀ ਨਹੀਂ ਹੈ ਮੈਂ ਕੌਣ ਆ, ਮੇਰੀ ਪਾਵਰ ਕੀ ਹੈ, ਮੈਂ ਕੀ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਨੂੰ ਨਹੀਂ ਪਤਾ ਕਿ ਅਸੀਂ ਇਸ ਗੱਲ ਨੂੰ ਕਿੱਥੋਂ ਸ਼ੁਰੂ ਕਰੀਏ, ਕਿੱਥੋਂ ਖਤਮ ਕਰੀਏ। ਅਸੀਂ ਇਹ ਵੀਡੀਓ ਨਹੀਂ ਸੀ ਬਣਾਉਣਾ ਚਾਹੁੰਦੇ, ਪਰ ਪਿੱਛੇ ਕੁਝ ਸਮੇਂ ਤੋਂ ਜੋ ਗੱਲਾਂ ਚੱਲਦੀਆਂ ਆ ਰਹੀਆਂ ਨੇ, ਅਸੀਂ ਕਾਫੀ ਟਾਈਮ ਤੋਂ ਇਹਨਾਂ ਗੱਲਾਂ ਨੂੰ ਇਗਨੋਰ ਕਰਦੇ ਆ ਰਹੇ ਸੀ, ਪਰ ਜਦੋਂ ਸਾਨੂੰ ਦਿਖਾਈ ਦੇ ਰਿਹਾ ਅੱਜ ਕਿ ਹੱਦ ਪਾਰ ਹੋ ਚੁੱਕੀ ਹੈ, ਮਜਬੂਰਨ ਸਾਨੂੰ ਅੱਜ ਇਹ ਵੀਡੀਓ ਬਣਾਉਣੀ ਪੈ ਰਹੀ ਹੈ। ਆਪ ਸਾਰੀਆਂ ਸੰਗਤਾਂ ਨੂੰ ਪਤਾ ਹੋਵੇਗਾ ਕਿ ਕੁਝ ਸਮੇਂ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ, ਜਿਹਦੇ 'ਚ ਅਸੀਂ ਦੱਸਿਆ ਸੀ ਕਿ ਮਲੇਸ਼ੀਆ ਤੋਂ ਤਿੰਨ ਏਅਰ ਹੋਸਟੈਸ ਗੁਰਦੁਆਰਾ ਬੰਗਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਈਆਂ ਸਨ। ਉਹਨਾਂ ਦੇ ਵਿੱਚੋਂ ਇੱਕ ਕੁੜੀ ਮੁਸਲਿਮ ਸੀ। ਸੇਵਾਦਾਰਾਂ ਨੇ ਉਸ ਕੁੜੀ ਦੇ ਨਾਲ ਇੰਨੀ ਬਦਤਮੀਜ਼ੀ ਦੇ ਨਾਲ ਗੱਲ ਕੀਤੀ। ਉਸ ਕੁੜੀ ਨੂੰ ਇੰਡੀਆ ਦੀ ਕੋਈ ਲੈਂਗੁਏਜ ਨਹੀਂ ਆਂਦੀ, ਉਹ ਵਿਦੇਸ਼ਨ ਕੁੜੀ, ਉਹਨੂੰ ਕੁਝ ਸਮਝ ਨਾ ਆਵੇ। ਸੇਵਾਦਾਰਾਂ ਨੇ ਇੰਨੀ ਬਦਤਮੀਜ਼ੀ ਦੇ ਨਾਲ ਉਹਦੇ ਨਾਲ ਗੱਲ ਕਰਕੇ ਕਿ ਨਹੀਂ ਨਹੀਂ, ਇੱਥੇ ਫੋਟੋ ਨਹੀਂ ਲੈ ਸਕਦੇ, ਆਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ। ਉਹ ਕੁੜੀ ਇੰਨੀ ਡਰ ਗਈ, ਉਹ ਕੋਈ ਆਪਣੀ ਸੈਲਫੀ ਵੀ ਨਹੀਂ ਸੀ ਕਲਿੱਕ ਕਰ ਰਹੀ, ਉਹ ਸਿਰਫ ਗੁਰਦੁਆਰਾ ਬੰਗਲਾ ਸਾਹਿਬ ਦੀ ਇੱਕ ਤਸਵੀਰ ਖਿੱਚ ਰਹੀ ਸੀ। ਸੇਵਾਦਾਰਾਂ ਨੇ ਇੰਨੀ ਬਦਤਮੀਜ਼ੀ ਦੇ ਨਾਲ ਉਸ ਕੁੜੀ ਦੇ ਨਾਲ ਗੱਲ ਕਰਕੇ ਉਸ ਕੁੜੀ ਨੂੰ ਡਰਾ ਦਿੱਤਾ ਔਰ ਉਸ ਕੁੜੀ ਨੇ ਇੱਕੋ ਗੱਲ ਬੋਲੀ ਕਿ ਮੈਨੂੰ ਗੁਰੂ ਘਰ ਆਉਣ ਤੋਂ ਡਰ ਲੱਗਦਾ ਹੈ। ਸੰਗਤ ਜੀ, ਇਹ ਵੀਡੀਓ ਪੈਣ ਤੋਂ ਬਾਅਦ ਸਾਨੂੰ ਤੁਹਾਡੀਆਂ ਸੰਗਤਾਂ ਦਾ ਇੰਨਾ ਪੋਜ਼ਿਟਿਵ ਰਿਸਪੌਂਸ ਮਿਲਿਆ। ਤੁਸੀਂ ਸਾਰਿਆਂ ਨੇ ਉਸ ਮੁਸਲਮਾਨ ਕੁੜੀ ਦੇ ਦਿਲ ਦਾ ਦਰਦ ਸਮਝਿਆ, ਕਿਉਂਕਿ ਸਾਧ ਸੰਗਤ ਜੀ, ਇਹ ਅੱਜ ਦੀ ਸੱਚਾਈ ਹੈ, ਜਿੰਨਾ ਪਿਆਰ ਸਾਡੇ ਆਪਣੇ ਲੋਕ ਹੀ ਆਪਣੇ ਧਰਮ ਨੂੰ ਨਹੀਂ ਕਰਦੇ, ਉਹ ਤੋਂ ਵੱਧ ਸਤਿਕਾਰ, ਉਹ ਤੋਂ ਵੱਧ ਪਿਆਰ ਦੂਜੇ ਧਰਮਾਂ ਦੇ ਆ ਕੇ ਸਾਡੇ ਧਰਮ ਨੂੰ ਕਰਦੇ ਨੇ। ਤੁਸੀਂ ਸਾਰਿਆਂ ਨੇ ਉਸ ਮੁਸਲਮਾਨ ਕੁੜੀ ਦੇ ਦਿਲ ਦਾ ਦਰਦ ਸਮਝਿਆ ਕਿ ਸੇਵਾਦਾਰਾਂ ਨੇ ਉਸ ਕੁੜੀ ਦੇ ਨਾਲ ਗਲਤ ਕੀਤਾ, ਉਹਨਾਂ ਨੂੰ ਏਦਾਂ ਨਹੀਂ ਸੀ ਬੋਲਣਾ ਚਾਹੀਦਾ। ਸਾਧ ਸੰਗਤ ਜੀ, ਪਰ ਇਹ ਵੀਡੀਓ ਪੈਣ ਤੋਂ ਬਾਅਦ ਅੱਜ ਤੋਂ ਤਕਰੀਬਨ 2-2.5 ਹਫ਼ਤੇ ਪਹਿਲੇ ਸਾਡਾ ਸਮਾਗਮ ਚੱਲ ਰਿਹਾ ਸੀ ਗੁਰਦੁਆਰਾ ਮੁਖਰਜੀ ਪਾਰਕ ਵਿਖੇ। ਅਸੀਂ ਸੰਗਤਾਂ ਨੂੰ ਮਿਲ ਰਹੇ ਸੀ, ਲੰਗਰ ਛਕ ਰਹੇ ਸੀ। ਮੈਨੂੰ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ, ਉਹਨਾਂ ਦਾ ਫੋਨ ਆਂਦਾ ਹੈ। ਮੈਨੂੰ ਕਹਿੰਦੇ ਨੇ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।" ਮੈਂ ਕਿਹਾ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਕਹਿੰਦੇ, "ਤੁਸੀਂ ਇਹ ਕੀ ਵੀਡੀਓ ਬਣਾ ਕੇ ਪਾਈ ਹੈ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ?" ਮੈਂ ਕਿਹਾ, "ਵੀਰ ਜੀ, ਮੈਂ ਇਹ ਗੱਲ ਕਦੋਂ ਬੋਲੀ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ?" ਕਹਿੰਦੇ, "ਨਹੀਂ, ਤੁਸੀਂ ਗੁਰਦੁਆਰਾ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਮੈਨੂੰ ਗੁਰੂ ਦੇ ਘਰ ਦੇ ਵਿੱਚ ਆਉਣ ਤੋਂ ਡਰ ਲੱਗਦਾ ਹੈ।" ਮੈਂ ਕਿਹਾ, "ਭਾਈ ਸਾਹਿਬ, ਤੁਸੀਂ ਪਹਿਲਾਂ ਵੀਡੀਓ ਨੂੰ ਪੂਰਾ ਸੁਣੋ ਕਿ ਉਸ ਮੁਸਲਮਾਨ ਕੁੜੀ ਦੇ ਨਾਲ ਤੁਹਾਡੇ ਸੇਵਾਦਾਰਾਂ ਨੇ ਬਦਤਮੀਜ਼ੀ ਦੇ ਨਾਲ ਗੱਲ ਕੀਤੀ।" ਅੱਗੋਂ ਰਣਜੀਤ ਸਿੰਘ ਜੀ ਕਹਿੰਦੇ ਨੇ, "ਨਹੀਂ ਨਹੀਂ, ਮੇਰਾ ਸਟਾਫ ਜਿੰਨਾ ਵੀ ਹੈ ਉਹ ਇੰਨਾ ਪੜ੍ਹਿਆ ਲਿਖਿਆ ਹੋਇਆ ਨਹੀਂ ਹੈ।" ਮੈਂ ਕਿਹਾ, "ਭਾਈ ਸਾਹਿਬ, ਪੜ੍ਹੇ ਲਿਖੇ ਦੀ ਗੱਲ ਅਲੱਗ ਹੁੰਦੀ ਹੈ, ਇੱਕ ਇਨਸਾਨੀਅਤ ਤੇ ਹੁੰਦੀ ਹੈ ਸਾਰਿਆਂ 'ਚ। ਘੱਟੋ ਘੱਟ ਇਹ ਤਾਂ ਦਿਖਾਈ ਦਿੰਦਾ ਹੈ ਕਿ ਤੁਸੀਂ ਆਪਣੇ ਇੰਡੀਅਨਸ ਦੇ ਨਾਲ ਜਿਸ ਤਰ੍ਹਾਂ ਬਿਹੇਵ ਕਰਦੇ ਹੋ, ਘੱਟੋ ਘੱਟ ਬਾਹਰ ਦਿਆਂ ਦੇ ਨਾਲ ਤਾਂ ਇਸ ਤਰ੍ਹਾਂ ਬਿਹੇਵ ਨਾ ਕਰੋ।" ਕਹਿੰਦੇ, "ਨਹੀਂ, ਤੁਸੀਂ ਸੰਗਤਾਂ ਨੂੰ ਭੜਕਾਣਾ ਚਾਹ ਰਹੇ ਹੋ, ਤੁਸੀਂ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਸਾਨੂੰ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ।" ਮੈਂ ਕਿਹਾ, "ਭਾਈ ਸਾਹਿਬ, ਮੇਰੇ ਜਥੇ ਦਾ ਨਾਮ ਹੀ ਬਾਲਾ ਪ੍ਰੀਤਮ ਕੀਰਤਨੀ ਜਥਾ ਹੈ। ਸਾਨੂੰ ਅੱਜ ਕੀਰਤਨ ਕਰਦੇ ਹੋਏ 19-20 ਸਾਲ ਹੋ ਚੁੱਕੇ ਨੇ। ਅਸੀਂ ਆਪਣੇ ਜਥੇ ਦੀ ਸ਼ੁਰੂਆਤ ਹੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਡੈਡੀਕੇਟ ਕਰਕੇ, ਸਾਡੀ ਮਦਰ ਨੇ ਜਦੋਂ ਸਾਡਾ ਜਥਾ ਬਣਾਇਆ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਨਾਮ ਲੈ ਕੇ ਬਣਾਇਆ ਸੀ। ਤੇ ਅੱਜ ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਕਿ ਮੈਂ ਗੁਰਦੁਆਰਾ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੀ ਹਾਂ, ਜਾਂ ਮੈਂ ਇਹ ਗੱਲ ਕਹਿਣਾ ਚਾਹ ਰਹੀ ਹਾਂ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ। ਸਗੋਂ ਮੈਨੂੰ ਤੁਹਾਡੇ ਤੋਂ ਇਹ ਉਮੀਦ ਸੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਸੀ ਕਿ ਤੁਸੀਂ ਸ਼ਾਇਦ ਉਸ ਮੁਸਲਮਾਨ ਕੁੜੀ ਦਾ ਦਿਲ ਦਾ ਦਰਦ ਸਮਝੋਗੇ ਕਿ ਤੁਹਾਡੇ ਸੇਵਾਦਾਰਾਂ ਨੇ ਉਸ ਕੁੜੀ ਦੇ ਨਾਲ ਬਦਤਮੀਜ਼ੀ ਦੇ ਨਾਲ ਗੱਲਬਾਤ ਕੀਤੀ। ਉੱਪਰੋਂ ਤੁਸੀਂ ਮੈਨੂੰ ਬੋਲ ਰਹੇ ਹੋ ਕਿ ਤੂੰ ਜਾਣਦੀ ਨਹੀਂ ਹੈ ਮੈਂ ਕੌਣ ਆ, ਮੇਰੀ ਪਾਵਰ ਕੀ ਹੈ, ਮੈਂ ਕੀ ਕਰ ਸਕਦਾ। ਮੈਂ ਤੁਹਾਨੂੰ ਉਸ ਵੇਲੇ ਇੱਕੋ ਗੱਲ ਬੋਲੀ ਕਿ ਭਾਈ ਸਾਹਿਬ, ਤੁਸੀਂ ਜੋ ਮਰਜ਼ੀ ਹੋਵੋਗੇ, ਤੁਸੀਂ ਆਪਣੇ ਘਰ ਦੇ ਵਿੱਚ ਹੋਵੋਗੇ। ਅੱਗੋਂ ਮੈਨੂੰ ਕਹਿੰਦੇ ਨੇ, ਤੂੰ ਜਾਣਦੀ ਨਹੀਂ ਹੈ ਮੇਰੀ ਪਾਵਰ ਕਿੰਨੀ ਹੈ, ਮੈਂ ਕੀ ਕਰ ਸਕਦਾ। ਤੈਨੂੰ ਕੀ ਲੱਗਦਾ ਹੈ ਕਿ ਕੱਲੀ ਤੂੰ ਹੀ ਆਈ ਹੈ ਜਿਹੜੀ ਸੱਚ ਦਾ ਪ੍ਰਚਾਰ ਕਰਦੀ ਹੈ? ਤੇਰੇ ਤੋਂ ਪਹਿਲਾਂ ਹੋਰ ਕੋਈ ਨਹੀਂ ਆਇਆ ਜਿਹੜਾ ਸੱਚ ਦਾ ਪ੍ਰਚਾਰ ਕਰੇ? ਭਾਈ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਹਿੰਦੀ ਕਿ ਮੈਂ ਉਸ ਵੇਲੇ ਵੀ ਤੁਹਾਨੂੰ ਕਾਲ ਦੇ ਵਿੱਚ ਕਿਹਾ ਸੀ ਕਿ ਕੱਲੀ ਮੈਂ ਹੀ ਨਹੀਂ ਆ ਜਿਹੜੀ ਸੱਚ ਦਾ ਪ੍ਰਚਾਰ ਕਰ ਰਹੀ ਹਾਂ, ਮੇਰੇ ਤੋਂ ਪਹਿਲਾਂ ਵੀ ਬਥੇਰੇ ਆਏ ਨੇ, ਮੇਰੇ ਤੋਂ ਬਾਅਦ ਵੀ ਬਥੇਰੇ ਜਾਣਗੇ। ਪਰ ਤੁਸੀਂ ਮੈਨੂੰ ਫੋਨ ਕਰਕੇ ਧਮਕਾ ਰਹੇ ਹੋ ਕਿ ਇਹ ਵੀਡੀਓ ਨੂੰ ਡਿਲੀਟ ਕਰੋ, ਤੇ ਮੈਂ ਉਸੇ ਵੇਲੇ ਤੁਹਾਨੂੰ ਕਹਿ ਦਿੱਤਾ ਸੀ ਕਿ ਇਹ ਵੀਡੀਓ ਡਿਲੀਟ ਨਹੀਂ ਹੋਵੇਗੀ।
ਸੰਗਤ ਜੀ, ਹੁਣ ਗੱਲ ਆਂਦੀ ਹੈ ਕਿ ਅੱਜ ਮੈਂ ਇਸ ਵੀਡੀਓ ਨੂੰ ਪਾਣਾ ਨਹੀਂ ਸੀ ਚਾਹੁੰਦੀ। ਇਹ ਵੀਡੀਓ ਅਗਰ ਮੈਨੂੰ ਪਾਣੀ ਹੁੰਦੀ, ਮੈਂ 2-2.5 ਹਫ਼ਤੇ ਪਹਿਲਾਂ ਹੀ ਪਾ ਦਿੰਦੀ, ਪਰ ਜੋ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਕੱਲ ਜੋ ਘਟਨਾ ਹੋਈ ਹੈ, ਕੱਲ ਮੇਰੇ ਬ੍ਰਦਰ ਗੁਰਦੁਆਰਾ ਬੰਗਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਏ, ਉੱਥੇ ਦੀ ਇੰਨੀ ਸ਼ਰਮਨਾਕ ਘਟਨਾ, ਸਪੈਸ਼ਲੀ ਰਣਜੀਤ ਸਿੰਘ ਜੀ ਹੈਡ ਗ੍ਰੰਥੀ, ਉਹਨਾਂ ਨੇ ਜਿਹੜੀ ਇਹ ਹਰਕਤ ਕੱਲ ਕੀਤੀ ਹੈ ਗੁਰਦੁਆਰੇ 'ਚ। ਸੰਗਤ ਜੀ, ਤੁਸੀਂ ਪਹਿਲਾਂ ਇਹ ਵੀਡੀਓ ਵੇਖੋ, ਮੈਂ ਫਿਰ ਉਸ ਤੋਂ ਬਾਅਦ ਆਪ ਸਾਰੀਆਂ ਸੰਗਤਾਂ ਦੇ ਨਾਲ ਗੱਲ ਕਰਦੀ ਹਾਂ।
ਇਹ ਦੇਖੋ, ਇਹ ਦੇਖੋ, ਸਾਰੇ ਕੈਮਰੇ ਲੱਗੇ ਨੇ ਕਿਉਂਕਿ ਸਿਰਸਾ ਸਾਹਿਬ ਆਏ ਨੇ। ਉਦਾਂ ਸੰਗਤ ਨੂੰ ਕੋਈ ਫੋਟੋਗ੍ਰਾਫੀ ਅਲਾਉਡ ਨਹੀਂ ਹੈ, ਕੋਈ ਕੁਝ ਅਲਾਉਡ ਨਹੀਂ ਹੈ। ਇਹ ਦੇਖੋ ਕੈਮਰਾ ਟੀਮ, ਚਾਰ ਚਾਰ ਕੈਮਰੇ, ਪੰਜ ਪੰਜ ਕੈਮਰੇ, ਇਹ ਸਾਰੇ ਕੈਮਰੇ ਲੈ ਕੇ ਬੈਠੇ ਨੇ। ਇਹ ਰਹੇ ਬੰਗਲਾ ਸਾਹਿਬ ਦੇ ਹੈਡ ਗ੍ਰੰਥੀ, ਕੈਮਰੇ ਦੀ ਡਾਇਰੈਕਸ਼ਨ ਵੀ ਹੋ ਰਹੀ ਹੈ ਜੀ। ਇਹ ਦੇਖੋ। ਸਭ ਤੋਂ ਪਹਿਲੇ ਨਾ ਮੈਂ ਜਾ ਕੇ ਜਿਹੜਾ ਗੇਟ ਤੇ ਐਂਟਰੀ ਤੇ ਸੇਵਾਦਾਰ ਖੜਾ ਹੁੰਦਾ ਨਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਫੋਟੋਗ੍ਰਾਫੀ ਅਲਾਉਡ ਹੈ? ਕਹਿੰਦਾ ਨਹੀਂ ਅਲਾਉਡ ਹੈ। ਤੇ ਮੈਂ ਕਿਹਾ ਸਿਰਸੇ ਲਈ ਚਾਰ ਚਾਰ ਕੈਮਰੇ, ਪੰਜ ਪੰਜ ਕੈਮਰੇ ਉਹਦੇ ਅੱਗੇ ਪਿੱਛੇ ਘੁੰਮ ਰਹੇ ਨੇ, ਤੁਸੀਂ ਰੋਕੋਗੇ ਉਹਨੂੰ? ਕਹਿੰਦੇ ਅਸੀਂ ਤੇ ਮੁਲਾਜ਼ਮ ਹੈਗੇ, ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਮੈਂ ਕੀ ਕਰਾਂ, ਇਹ ਕੀ ਕਰਾਂ। ਮੈਂ ਕਿਹਾ ਸੰਗਤ ਤੇ ਤੁਹਾਡਾ ਜ਼ੋਰ ਚੱਲਦਾ ਹੈ, ਹੈਂ, ਪਰ ਲੀਡਰ ਆ ਗਿਆ ਤੇ ਤੁਸੀਂ ਬਸ ਸਾਰੇ ਚੁੱਪ ਕਰਕੇ ਬਹਿ ਗਏ। ਠੀਕ ਹੈ ਬਈ। ਮੈਂ ਈਵਨ ਕਿ ਤਾਬੇ ਤੱਕ ਗਿਆ, ਤਾਬੇ ਤੇ ਜਿਹੜੇ ਬੈਠੇ ਹੁੰਦੇ ਨਾ ਪਿੱਛੇ, ਮੈਂ ਉਹਨਾਂ ਤੋਂ ਵੀ ਪੁੱਛਿਆ, ਮੈਂ ਕਿਹਾ ਫੋਟੋਗ੍ਰਾਫੀ ਤੁਸੀਂ ਕਿਸ ਤਰ੍ਹਾਂ ਅਲਾਉਡ ਕਰ ਰਹੇ ਹੋ? ਕਹਿੰਦੇ ਅਸੀਂ ਤੇ ਮੁਲਾਜ਼ਮ ਹੈਗੇ, ਤੁਸੀਂ ਮੈਨੇਜਰ ਨਾਲ ਗੱਲ ਕਰ ਲਓ ਜਾ ਕੇ, ਤੁਸੀਂ ਮੈਨੇਜਮੈਂਟ ਨਾਲ ਗੱਲ ਕਰ ਲਓ, ਅਸੀਂ ਤੇ ਤੁਹਾਡੇ ਵਰਗੇ ਹੀ ਹੈਗੇ ਆ, ਇਹ ਹੋ ਗਿਆ, ਉਹ ਹੋ ਗਿਆ। ਮੈਂ ਕਿਹਾ ਠੀਕ ਹੈ ਬਾਈ। ਮੇਰੇ ਨਾਲ ਬਹਿਸਣ ਲੱਗੇ ਸੀ, ਪਰ ਮੈਂ ਚੁੱਪ ਹੋ ਗਿਆ। ਮੈਂ ਕਿਹਾ ਚਲੋ ਕੋਈ ਨਹੀਂ, ਚੁੱਪ ਕਰਕੇ ਅਸੀਂ ਸੰਗਤ ਦਾ ਸਾਥ ਹੈ। ਕੀ ਮਤਲਬ ਹੈ ਲਗਾਉਣ ਦਾ, ਸਟਾਪ ਫੋਟੋਗ੍ਰਾਫੀ, ਸਟਾਪ ਵੀਡੀਓਗ੍ਰਾਫੀ, ਹੈਂ? ਜਦ ਆਏਗਾ ਕੋਈ ਲੀਡਰ, ਸਾਰੀ ਫੋਟੋਗ੍ਰਾਫੀ ਅਲਾਉਡ ਹੈ, ਸਾਰੀ ਗੁਰੂ ਮਰਿਆਦਾ ਸਾਰੀ ਝੋਲੀਆਂ ਚ ਪਾ ਲਈ। ਉਸ ਟਾਈਮ ਸਾਹਮਣੇ ਖੜਾ ਸੀ ਰਣਜੀਤ ਸਿੰਘ ਵੀ, ਹੈਡ ਗ੍ਰੰਥੀ ਹੈਗਾ। ਇਹਦਾ ਫੋਨ ਆਇਆ ਸੀ ਸਾਨੂੰ, ਧਮਕੀ ਭਰਿਆ ਫੋਨ ਆਇਆ ਸੀ ਸਾਨੂੰ ਕਿ ਇਹ ਵੀਡੀਓ ਡਿਲੀਟ ਕਰੋ, ਇਹ ਕਰੋ, ਉਹ ਕਰੋ, ਤੁਸੀਂ ਜਾਣਦੇ ਨਹੀਂ ਹੋ ਮੈਨੂੰ, ਇਹ ਹੈਗਾ ਮੈਂ, ਉਹ ਹੈਗਾ, ਹੈਂ। ਇੰਨੀ ਧਮਕੀਆਂ ਭਰੀ ਇਹਦੀ ਵੀਡੀਓਜ਼। ਇਹਦੀ ਰਣਜੀਤ ਸਿੰਘ ਦੀ ਸਾਨੂੰ ਧਮਕੀ ਭਰੀ ਕਾਲ ਆਈ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਮੈਂ ਕੌਣ ਹੈਗਾ, ਵੀਡੀਓ ਡਿਲੀਟ ਕਰ ਦਿਓ, ਨਹੀਂ ਤੇ ਗੁੰਡਾਗਰਦੀ ਤੇ ਆਏਗਾ। ਤੇ ਹੁਣ ਫੋਟੋਗ੍ਰਾਫੀ ਕੌਣ ਕਰ ਰਿਹਾ?
ਸੰਗਤ ਜੀ, ਤੁਸੀਂ ਇਹ ਵੀਡੀਓ ਹੁਣ ਵੇਖ ਲਈ ਹੋਏਗੀ। ਇਹ ਵੀਡੀਓ ਵੇਖਣ ਤੋਂ ਬਾਅਦ ਹੁਣ ਮੈਂ ਰਣਜੀਤ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਨੂੰ ਅੱਜ ਇਹ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਉਸ ਵੇਲੇ ਜਦੋਂ ਮੁਸਲਿਮ ਕੁੜੀ ਦੇ ਨਾਲ ਤੁਹਾਡੇ ਸੇਵਾਦਾਰਾਂ ਨੇ ਬਦਤਮੀਜ਼ੀ ਦੇ ਨਾਲ ਗੱਲ ਕੀਤੀ, ਉਦੋਂ ਤੁਹਾਨੂੰ ਤੁਹਾਡੀ ਮਰਿਆਦਾ ਯਾਦ ਆ ਗਈ ਕਿ ਗੁਰੂ ਘਰ ਦੇ ਵਿੱਚ ਵੀਡੀਓ ਨਹੀਂ ਬਣਾ ਸਕਦੇ, ਗੁਰੂ ਘਰ ਦੇ ਵਿੱਚ ਤੁਸੀਂ photography not allowed, videography not allowed. ਪਰ ਜਦੋਂ ਤੁਹਾਡੇ ਕੋਈ ਲੀਡਰ ਆਂਦੇ ਨੇ ਕਿ ਉਦੋਂ ਤੁਹਾਡੀ ਮਰਿਆਦਾ ਕਿੱਥੇ ਜਾਂਦੀ ਹੈ? ਉਦੋਂ ਤੁਹਾਨੂੰ ਆਪਣੀ ਮਰਿਆਦਾ ਯਾਦ ਨਹੀਂ ਆਂਦੀ? ਮਤਲਬ ਤੁਸੀਂ, ਇਹ ਤੁਹਾਡਾ ਸੱਚ ਦਾ ਪ੍ਰਚਾਰ ਹੈ। ਅੱਜ ਪੂਰਾ ਵਰਲਡ ਇਹ ਵੀਡੀਓ ਇੱਥੋਂ ਪੂਰੇ ਵਰਲਡ ਦੇ ਵਿੱਚ ਇਹਦਾ ਟੈਲੀਕਾਸਟ ਅੱਜ ਜਾਣ ਵਾਲਾ ਹੈ। ਪੂਰੇ ਵਰਲਡ ਦੀਆਂ ਸੰਗਤਾਂ ਅੱਜ ਇਹ ਵੇਖ ਰਹੀਆਂ ਨੇ ਕਿ ਇਹ ਤੁਹਾਡਾ ਸੱਚ ਦਾ ਪ੍ਰਚਾਰ ਹੈ। ਸੰਗਤਾਂ ਨੂੰ ਵੀਡੀਓ ਬਣਾਉਣ ਤੋਂ ਰੋਕਣਾ, ਫੋਟੋਗ੍ਰਾਫੀ ਕਰਨ ਤੋਂ ਰੋਕਣਾ, ਔਰ ਜਦੋਂ ਤੁਹਾਡਾ ਕੋਈ ਲੀਡਰ ਆਵੇ ਉਹਨੂੰ ਫੋਟੋ ਵੀ ਅਲਾਉ ਕਰਨਾ, ਵੀਡੀਓ ਵੀ ਅਲਾਉ ਕਰਨਾ। ਉਸ ਵੇਲੇ ਜਦੋਂ ਮਨਜਿੰਦਰ ਸਿੰਘ ਜੀ ਸਿਰਸਾ ਗੁਰਦੁਆਰਾ ਸਾਹਿਬ ਵਿਖੇ ਆਏ, ਤੁਸੀਂ ਤਾਂ ਉਹਨਾਂ ਦੇ ਨਾਲ, ਉਹਨਾਂ ਦੇ ਅੱਗੇ ਪਿੱਛੇ 8-10 ਕੈਮਰਾਮੈਨ, ਤੁਸੀਂ ਤੇ ਉਹਨਾਂ ਦੇ ਨਾਲ ਹੀ ਘੁੰਮਣ ਲੱਗ ਗਏ। ਉਦੋਂ ਤੁਸੀਂ ਆਪਣੀ ਮਰਿਆਦਾ ਭੁੱਲ ਗਏ? ਉਦੋਂ ਤੁਹਾਡੀ ਮਰਿਆਦਾ ਕਿੱਥੇ ਗਈ ਸੀ? ਕੋਈ ਜਵਾਬ ਦਵੇ ਕਿ ਤੁਸੀਂ ਸੱਚ ਦਾ ਪ੍ਰਚਾਰ ਕਰਦੇ ਹੋ ਨਾ, ਤੇ ਹੁਣ ਤੁਹਾਡਾ ਸੱਚ ਦਾ ਪ੍ਰਚਾਰ ਕਿੱਥੇ ਗਿਆ? ਤੁਸੀਂ ਖੁਦ ਕੀ ਕਰ ਰਹੇ ਹੋ ਹੁਣ? ਮੈਂ ਇਹ ਵੀਡੀਓ ਪਾਣੀ ਨਹੀਂ ਸੀ, ਮੈਂ ਤੁਹਾਡੀ ਗੱਲ ਨੂੰ ਇਗਨੋਰ ਕਰ ਦਿੱਤਾ ਸੀ। ਮੇਰਾ ਮਨਜਿੰਦਰ ਸਿੰਘ ਜੀ ਸਿਰਸਾ ਜੀ ਨਾਲ ਕੋਈ ਇਸ਼ੂ ਨਹੀਂ ਹੈ, ਉਹ ਸਾਡੇ ਇਲਾਕੇ ਤੋਂ ਹੀ ਜਿੱਤ ਕੇ ਗਏ ਨੇ। ਸਾਡਾ ਉਹਨਾਂ ਦੇ ਨਾਲ ਬਚਪਨ ਤੋਂ ਇੰਨਾ ਪਿਆਰ ਰਿਹਾ ਹੈ, ਉਹ ਸਾਡੇ ਹਰ ਵੈਲਫੇਅਰ ਦੇ ਕੰਮ 'ਚ ਸਾਡੇ ਨਾਲ ਖੜੇ ਹੁੰਦੇ ਨੇ। ਪਰ ਮੈਨੂੰ ਇੱਥੇ ਇਸ਼ੂ ਹੈ ਅੱਜ ਮੈਨੇਜਮੈਂਟ ਕਮੇਟੀ ਤੋਂ ਕਿ ਜਦੋਂ ਸੰਗਤਾਂ ਨੂੰ ਤੁਸੀਂ ਰੋਕਦੇ ਹੋ ਕਿ ਇੱਥੇ ਵੀਡੀਓਗ੍ਰਾਫੀ, ਫੋਟੋਗ੍ਰਾਫੀ ਨਾਟ ਅਲਾਉਡ, ਤੁਸੀਂ ਹੀ ਰਣਜੀਤ ਸਿੰਘ ਜੀ, ਤੁਸੀਂ ਕਹਿੰਦੇ ਹੋ ਨਾ ਕਿ ਮੇਰਾ ਗੁਰਦੁਆਰਾ ਮੇਰਾ ਸਟਾਫ, ਤੁਸੀਂ ਹੀ ਲਿਖ ਕੇ ਪਾਇਆ ਨਾ ਕਿ ਵੀਡੀਓਗ੍ਰਾਫੀ, ਫੋਟੋਗ੍ਰਾਫੀ ਨਾਟ ਅਲਾਉਡ। ਹੁਣ ਤੁਸੀਂ ਆਪਣੇ ਗੁਰੂ ਘਰ ਦੇ ਵਿੱਚ ਹੀ ਕੋਈ ਵੀ ਲੀਡਰ ਆਵੇ, ਕੋਈ ਵੀ ਐਮਐਲਏ ਆਵੇ, ਕੋਈ ਵੀ ਮੰਤਰੀ ਆ ਜਾਵੇ, ਤੁਸੀਂ ਉਹਨੂੰ ਕਿਵੇਂ ਅਲਾਉ ਕਰ ਦਿੱਤਾ? ਅਲਾਉ ਤੇ ਕੀ ਕਰਨਾ, ਤੁਸੀਂ ਤੇ ਉਹਨਾਂ ਦੇ ਨਾਲ ਮਿਲ ਕੇ ਵੀਡੀਓ ਬਣਵਾ ਰਹੇ ਹੋ। ਹੁਣ ਤੁਹਾਡੀ ਮਰਿਆਦਾ ਕਿੱਥੇ ਗਈ? ਜਾਂ ਤੇ ਇੱਕ ਕੰਮ ਕਰੋ, ਇਹ ਸੱਚ ਔਰ ਝੂਠ ਦਾ ਫੈਸਲਾ ਹੁਣ ਇਹ ਸੰਗਤ will decide. ਅਗਰ ਤੁਹਾਨੂੰ ਲੱਗਦਾ ਹੈ ਕਿ ਉਸ ਵੇਲੇ ਮੈਂ ਜਿਹੜੀ ਵੀ ਇਹ ਗੱਲ ਹੋਈ, ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਸਾਨੂੰ ਜਦੋਂ ਕਾਲ ਆਇਆ ਉਸ ਵੇਲੇ ਅਸੀਂ ਲੰਗਰ ਛਕ ਰਹੇ ਸੀ ਤੇ ਸੰਗਤ ਵੀ ਇੰਨੀ ਸਾਡੇ ਲਾਗੇ ਸੀਗੀ ਕਿ ਮੈਂ ਉਸ ਵੇਲੇ ਇਹਨਾਂ ਦੀ ਕਾਲ ਰਿਕਾਰਡਿੰਗ ਨਹੀਂ ਕਰ ਪਾਈ। ਪਰ ਅਗਰ ਰਣਜੀਤ ਸਿੰਘ ਜੀ ਨੂੰ ਲੱਗਦਾ ਹੈ ਕਿ ਇਹ ਬੀਬੀ ਮੇਰੇ ਤੇ ਕੋਈ ਐਲੀਗੇਸ਼ਨ ਲਾ ਰਹੀ ਹੈ ਜਾਂ ਇਹ ਮੈਨੂੰ ਬਦਨਾਮ ਕਰਨਾ ਚਾਹੁੰਦੀ ਹੈ ਜਾਂ ਇਹ ਮੇਰੇ ਤੇ ਝੂਠੇ ਇਲਜ਼ਾਮ ਲਾ ਰਹੀ ਹੈ, ਤੇ ਤੁਸੀਂ ਇੱਕ ਕੰਮ ਕਰੋ, ਤੁਸੀਂ ਤਾਂ ਮੇਰੀ ਕਾਲ ਰਿਕਾਰਡਿੰਗ ਕੀਤੀ ਸੀ, ਮੈਨੂੰ ਸੁਣਾਈ ਦਿੱਤਾ ਸੀ, "Your call has been put on record," ਤੇ ਤੁਸੀਂ ਉਸ ਰਿਕਾਰਡਿੰਗ ਨੂੰ as it is on media on air ਕਰ ਦਵੋ। ਫਿਰ ਸੰਗਤ ਆਪੇ ਵੇਖ ਲਵੇਗੀ ਕਿ ਕੌਣ ਸੱਚ ਦੇ ਹੱਕ ਦੀ ਗੱਲ ਕਰਦਾ ਹੈ ਤੇ ਕੌਣ ਸੱਚ ਨੂੰ ਪਰਦਾ ਪਾਉਣ ਦੇ ਵਿੱਚ ਯਕੀਨ ਰੱਖਦਾ ਹੈ। ਜਦੋਂ ਮੇਰੇ ਬ੍ਰਦਰ ਨੇ ਸੇਵਾਦਾਰਾਂ ਨੂੰ ਪੁੱਛਿਆ ਕਿ ਵੀਰ ਜੀ, ਇੱਥੇ ਵੀਡੀਓਗ੍ਰਾਫੀ ਅਲਾਉਡ ਹੈ, ਫੋਟੋਗ੍ਰਾਫੀ ਅਲਾਉਡ ਹੈ? ਸੇਵਾਦਾਰਾਂ ਨੇ ਬੋਲਿਆ, ਨਹੀਂ ਜੀ। ਉਹਨਾਂ ਨੇ ਕਿਹਾ, ਫਿਰ ਤੁਸੀਂ ਸਿਰਸਾ ਜੀ ਨੂੰ ਕਿਵੇਂ ਅਲਾਉ ਕਰਤਾ ਕਿ ਤੁਸੀਂ ਇਹ ਵੀਡੀਓ ਬਣਾ ਲਵੋ? ਕਹਿੰਦੇ, ਨਹੀਂ ਜੀ, ਅਸੀਂ ਤੇ ਇੱਥੇ ਦੇ ਮੁਲਾਜ਼ਮ ਆ, ਅਸੀਂ ਵੀ ਤੇ ਤੁਹਾਡੇ ਵਰਗੇ ਹੀ ਲੋਕ ਆ, ਤੁਸੀਂ ਕੰਮ ਕਰੋ, ਮੈਨੇਜਮੈਂਟ ਕਮੇਟੀ ਨਾਲ ਜਾ ਕੇ ਗੱਲ ਕਰੋ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਸਾਰੀਆਂ ਸੰਗਤਾਂ ਨੂੰ ਹੁਣ ਇਸ ਵੀਡੀਓ ਦਾ ਜਵਾਬ ਦਵੇ ਕਿ ਤੁਸੀਂ ਕਿਸ ਹੱਕ ਦੇ ਨਾਲ ਸੰਗਤਾਂ ਨੂੰ ਮਨਾ ਕਰਦੇ ਹੋ ਕਿ ਤੁਸੀਂ ਇੱਥੇ ਫੋਟੋ ਵੀਡੀਓ ਨਹੀਂ ਲੈ ਸਕਦੇ? ਫਿਰ ਕਿਉਂ ਐਡੇ ਵੱਡੇ ਵੱਡੇ ਬੋਰਡ ਤੁਸੀਂ ਆਪਣੇ ਗੁਰਦੁਆਰੇ 'ਚ ਲਾਏ ਨੇ ਤੇ ਤੁਸੀਂ ਮੈਨੂੰ ਕਹਿੰਦੇ ਹੋ ਕਿ ਮੈਂ ਗੁਰਦੁਆਰਾ ਬੰਗਲਾ ਸਾਹਿਬ ਦੀ ਬੇਅਦਬੀ ਕਰਵਾ ਰਹੀ ਹਾਂ? ਸੰਗਤ ਜੀ, ਅਸੀਂ ਇਹਨਾਂ ਨੂੰ ਕਾਫੀ ਟਾਈਮ ਤੋਂ ਇਗਨੋਰ ਕਰ ਰਹੇ ਸੀ, ਪਰ ਹੁਣ ਸੱਚ ਅਸੀਂ ਤੁਹਾਡੇ ਸਾਹਮਣੇ ਅੱਜ ਰੱਖ ਦਿੱਤਾ ਹੈ। ਹੁਣ ਤੁਸੀਂ ਸੰਗਤ ਜੀ ਆਪਣੇ ਕਮੈਂਟਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਇਹ ਜੋ ਗੁਰੂ ਘਰਾਂ ਦੇ ਵਿੱਚ ਵੱਡੀ ਵੱਡੀ ਸਟੇਜਾਂ ਤੇ ਜਿਹੜੇ ਤਾਬਿਆਂ ਤੇ ਬੈਠੇ ਨੇ, ਇਹਨਾਂ ਦੀ ਅਸਲ ਸੱਚਾਈ ਪੂਰੀ ਦੁਨੀਆ ਤੱਕ ਸਾਹਮਣੇ ਆ ਸਕੇ। ਸੰਗਤ ਜੀ, ਮੈਂ ਇਸ ਵੀਡੀਓ ਦੇ ਅਖੀਰ ਦੇ ਵਿੱਚ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਨੂੰ ਇਹੀ ਕਹਿਣਾ ਚਾਹਾਂਗੀ ਕਿ ਗੁਰਦੁਆਰਾ ਤੁਹਾਡੇ ਇਕੱਲੇ ਦਾ ਨਹੀਂ ਹੈ। Gurdwara is not your personal property. Gurdwara ਸਾਰੀਆਂ ਸਾਧ ਸੰਗਤ ਦਾ ਹੈ। ਜਾਂ ਤੇ ਸਾਰਿਆਂ ਨੂੰ ਵੀਡੀਓਗ੍ਰਾਫੀ ਅਲਾਉ ਕਰੋ, ਸਾਰਿਆਂ ਨੂੰ ਫੋਟੋਗ੍ਰਾਫੀ ਅਲਾਉ ਕਰੋ, ਜਾਂ ਤਾਂ ਕਿਸੇ ਨੂੰ ਨਾ ਕਰੋ। ਤੁਹਾਡੇ ਜਿਹੜੇ ਇਹ ਡਬਲ ਸਟੈਂਡਰਡਸ ਚੱਲ ਰਹੇ ਨੇ ਕਿ ਕਦੀ ਤੁਹਾਨੂੰ ਆਪਣੀ ਮਨ ਮਰਜ਼ੀ ਦੇ ਨਾਲ ਮਰਿਆਦਾ ਯਾਦ ਆ ਜਾਂਦੀ ਹੈ, ਕਦੀ ਤੁਸੀਂ ਆਪਣੀ ਮਰਜ਼ੀ ਨਾਲ ਮਰਿਆਦਾ ਭੁੱਲ ਵੀ ਜਾਂਦੇ ਹੋ, ਸੰਗਤ ਇਸ ਗੱਲ ਨੂੰ ਬਿਲਕੁਲ ਅਸੈਪਟ ਨਹੀਂ ਕਰੇਗੀ। ਇਸ ਵੀਡੀਓ ਨੂੰ ਮੈਂ ਨਹੀਂ ਕਵਾਂਗੀ ਕਿ ਰਣਜੀਤ ਸਿੰਘ ਜੀ ਤੱਕ ਪਹੁੰਚਾਓ, ਆਪੇ ਹੀ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇਗੀ। ਤੇ ਰਣਜੀਤ ਸਿੰਘ ਜੀ, ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਸੰਗਤਾਂ ਦੇ ਕਮੈਂਟਸ ਜ਼ਰੂਰ ਪੜ੍ਹ ਕੇ ਜਾਇਓ, ਤੁਹਾਨੂੰ ਪਤਾ ਲੱਗ ਜਾਊਗਾ ਕੌਣ ਕਿੰਨਾ ਸੱਚ ਦਾ ਪ੍ਰਚਾਰ ਕਰਦਾ ਹੈ, ਕੌਣ ਨਹੀਂ ਕਰਦਾ। ਸੰਗਤ ਜੀ, ਅਖੀਰ ਦੇ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ, ਜਿੰਨਾ ਅਸੀਂ ਸੋਚਿਆ ਵੀ ਨਹੀਂ ਸੀ ਉਹ ਤੋਂ ਵੱਧ ਪਿਆਰ ਦਿੱਤਾ। ਅਰਦਾਸ ਦੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਹੋਰ ਜਿਹੜੇ ਵੀ ਮੁੱਦਿਆਂ ਤੇ ਅਸੀਂ ਆਪ ਸਾਰੀਆਂ ਸੰਗਤਾਂ ਨਾਲ ਜੋ ਵੀ ਗੁਰੂ ਘਰਾਂ ਦੇ ਵਿੱਚ ਚੱਲਦਾ ਆ ਰਿਹਾ ਸੀ, ਆਪ ਸਾਰਿਆਂ ਨਾਲ ਸਾਂਝਾ ਕੀਤਾ। ਸਾਨੂੰ ਡੇਲੀ ਆਪ ਸਾਰੀਆਂ ਸੰਗਤਾਂ ਦਾ ਇੰਨਾ ਪਿਆਰ ਮਿਲਦਾ ਹੈ। ਤੁਸੀਂ ਸਾਡੀ ਅੱਗੇ ਆਉਣ ਵਾਲੀ ਵੀਡੀਓਜ਼ ਨੂੰ ਵੀ ਇਸੇ ਤਰ੍ਹਾਂ ਪਿਆਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਤਫਸੀਲ ਅਸੀਂ ਪ੍ਰਬਲੀਨ ਕੌਰ ਦੇ ਮੂੰਹੋਂ ਸੁਣੀ।
جیہڑا کہ بنگلہ صاحب کتھا کیرتن کردے ہیگے آ، حق سچ دا پرچار کردے ہیگے آ۔ اوہناں نے دسیا کہ ہیڈ گرنتھی نے اوہناں نوں دھمکیاں لائیاں۔ اور اس توں پہلے اوہناں نے جس طرح دسیا کہ اک پاکستانی ایئر ہوسٹس اوتھے آئی سیگی، اوہدے نال وی ایہناں دا رویہ جیہڑا ٹھیک نہیں سیگا، جس توں بعد اوہنے جیہڑے شبد استعمال کیتے سیگے کہ میں گردوارے جان لگیاں ڈردی آں، جیہدی وجہ توں جیہڑا اک پازیٹو روپ ہے سکھی دا، گردواریاں دا، اوہ نیگیٹو روپ چ بدلدا نظر آ رہیا۔ بہت ہی برا امپیکٹ جیہڑا وا سکھی دے اتے پے رہیا ہیگا۔ کی اس طرح دیاں چیزاں جیہڑیاں وا اوہ زیب دیندیاں؟ جیہڑے گردواریاں دی دیکھ بھال کردے ہیگے آ، اوتھے اوہ تعینات ہیگے آ، اوہناں نوں ایہہ چیزاں زیب نہیں دیندیاں کہ اوہ اس طرح دا تعصب دا رویہ جیہڑا وا جیہڑے آؤن والے ہیگے آ اوتھے، اوہناں دے نال اختیار کرن۔ اس طرح جیہڑا وا اوہ اک نیگیٹو امیج جاندا ہیگا۔ اوہناں نے کہیا، جدوں میں اس دے خلاف آواز چکی، میں اس دے متعلق گل بات کیتی تے اوہناں نے مینوں وی دھمکیاں لائیاں۔ تسیں دیکھیا کہ اوہ رون ڈئے سیگے کہ میں حق سچ دی گل کرنی ہے، جو حق سچ ہے اس نوں بیان کرنا ہیگا۔ ویرو، ایہہ 100% گل صحیح ہیگی ہے۔ جیہڑے وی عبادت گاہاں دے اتے تعینات ہوندے آ، اوتھے اوہناں دیاں ڈیوٹیاں ہوندیاں ہے مذہبی بنیاداں دے اتے، اوہ اوتھوں دے مالک بن جاندے آ۔ اوہ فیر کہندے آ کہ جو وی ہے اوہ ساڈی مرضی دے مطابق ہی ہوئے گا۔ اگر اس توں ہٹ کے ہوئے گا تے فیر اس طرح دے واقعات ہون گے جس طرح کہ پربلین کور دے نال ہویا۔ اگر تسیں حق سچ دی گل کردے جے، جیہڑے اوہ ਗੁਰਦੁਆਰਿਆਂ ਦੇ ਮਾਲਕ ਬਣੇ ਹੁੰਦੇ ਆ، ਤੇ فیر جیہڑے تسیں نیم اصول بنائے آ، اوہ ساریاں واسطے اکو جیہے ہونے چاہیدے، نہ کہ صرف عام جنتا واسطے۔ تے جیہڑے کوئی سپیشل گیسٹ آؤندے ہیگے آ، جیہڑے کوئی باہروں آؤندے ہیگے آ، جیہڑے ٹی وی سٹار آؤندے ہیگے آ، اوہ وی تے نال کیمرے لے کے آؤندے ہیگے آ۔ اک نہیں بلکہ اوہناں دے نال اک ٹیم موجود ہوندی ہے۔ جیہڑے میڈیا کوریج کرنے والے، اوہ وی اوتھے پہنچے ہوندے آ کہ جی اوتھے فلاں وڈا سٹار آیا، فلم سٹار آیا، یا باہروں کوئی جیہڑا ہیگا وا کسے ملک دا وزیر ہے، اوہ آیا وا۔ اودوں تصویراں کھچیاں جاندیاں وا، اوہناں نوں تاں نہیں روکیا ਜਾਂਦਾ۔ اودوں تے آپ نال جیہڑے اوتھے تعینات ہوندے آ، جس طرح کہ ہیڈ گرنتھی ہے یا مولوی حضرات ہے یا دوسرے جیہڑے پنڈت ہے، اوہ تے آپ نال کھڑے ہو کے تصویراں لواؤندے ہوندے آ کہ ساڈی وی ایہناں دے ਨਾਲ جیہڑی ہے اک پروموشن ہو جائے گی، اسیں وی دنیا دے اتے ساڈا وی امیج آئے گا کہ فلاں گردوارے دا جیہڑا سیگا، اوہ وی نال کھڑا سیگا، اوتھوں دا انتظام بہت اچھا سی۔ ظاہری گل ہے، اوہ گل بات کردے آ کہ ایتھوں دا نظام بڑا اچھا ہے، سسٹم بڑا اچھا ہے، سانوں آہ چیز ودھیا لگی، سانوں آہ چیز ودھیا لگی۔ تو انڈائریکٹ کتے نہ کتے اوہناں دا فائدہ زیادہ ہوندا ہے۔ اس واسطے اودوں تے اوہ نال کھڑے ہو کے تصویراں لواؤندے ہوندے۔ ایہہ نیم اودوں وی ہونا چاہیدا نا کہ نہیں، ایتھے تصویراں لواؤنیاں جائز نہیں ہے، ایتھے منع ہیگیاں وے، عام واسطے وی تے خاص واسطے وی۔ فیر اس طرح دی جدوں ڈبل سٹریٹجی اپنائی جاندی ہے نا، ਤੇ ਜਦੋਂ ਕੋਈ ਬੋਲਦਾ ਹੈ ਤੇ ਫਿਰ ਉਹਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਕਿ ਪ੍ਰਬਲੀਨ ਕੌਰ ਦੇ ਨਾਲ ਹੋਇਆ ਹੈ। ਵੀਰੋ, ਮੈਂ ਇਸ ਦੀ ਬਿਲਕੁਲ ਸਪੋਰਟ ਨਹੀਂ ਕਰਦੀ। ਮੈਂ ਤੇ ਇਸ ਨੂੰ ਕਹਾਂਗੀ ਕਿ ਜੇ ਤੁਸੀਂ ਜਿਹੜੇ ਨਿਯਮ ਅਸੂਲ ਇੱਕ ਵਾਸਤੇ ਨਾ, ਉਹ ਸਾਰਿਆਂ ਵਾਸਤੇ ਹੋਣੇ ਚਾਹੀਦੇ, ਅਲੱਗਾ ਅਲੱਗਾ ਹੋਣੇ ਨਹੀਂ ਚਾਹੀਦੇ ਹੈਗੇ। ਬਾਕੀ ਵੀਰੋ, ਤੁਸੀਂ ਕੀ ਰਾਏ ਰੱਖਦੇ ਜੇ? ਪ੍ਰਬਲੀਨ ਕੌਰ ਦੇ ਵੀ ਤੁਸੀਂ ਵਿਚਾਰ ਸੁਣੇ, ਉਹਨਾਂ ਦੀਆਂ ਗੱਲਾਂ ਸੁਣੀਆਂ ਔਰ ਜਿਹੜਾ ਹੈਡ ਗ੍ਰੰਥੀ ਰਣਜੀਤ ਸਿੰਘ ਹੈ, ਉਸ ਦੇ ਬਾਰੇ ਵੀ ਸੁਣਿਆ। ਤੁਸੀਂ ਕੀ ਰਾਏ ਰੱਖਦੇ ਜੇ? ਤੁਸੀਂ ਬਿਹਤਰ ਜਾਣਦੇ ਜੇ। ਕਮੈਂਟਸ ਵਿੱਚ ਲਾਜ਼ਮੀ ਦੱਸਿਆ ਜੇ ਕਿ ਤੁਹਾਡੇ ਨਜ਼ਦੀਕ ਕੌਣ ਸਹੀ ਹੈ ਤੇ ਕੌਣ ਗਲਤ ਹੈਗਾ ਵਾ। ਅਗਰ ਕੋਈ ਗਲਤ ਹੈ ਤੇ ਕਿਸ ਹੱਦ ਤੱਕ ਗਲਤ ਹੈਗਾ ਵਾ, ਉਹਦੀ ਗਲਤੀ ਕੀ ਹੈ ਔਰ ਕੀ ਇਸ ਤਰ੍ਹਾਂ ਕਰਨਾ ਕੀ ਜ਼ੇਬ ਦਿੰਦਾ ਹੈਗਾ ਵਾ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।